ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਆ। ਵੀਡੀਓ ਦੇਖਣ ਤੋਂ ਪਹਿਲਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਦੇਖਣ ਤੋਂ ਬਾਅਦ ਜੇ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚੇ, ਕਿਉਂਕਿ ਸੱਚੀ ਬਹੁਤ ਜ਼ਰੂਰੀ ਗੱਲ ਆ। ਹੁਣ ਦੇ ਟਾਈਮ ਦੇ ਵਿੱਚ ਆਪਾਂ ਬਹੁਤ ਦੇਰ ਤੋਂ ਇੱਕ ਚੀਜ਼ ਨੋਟ ਕਰ ਰਹੇ ਹਾਂ। ਅੱਜ ਦੇ ਟਾਈਮ ਦੇ ਜਿਹੜੇ ਕੁਝ ਕੁ ਪੱਤਰਕਾਰ ਨੇ ਨਾ, ਤੁਸੀਂ ਸਮਝ ਵੀ ਗਏ ਹੋਵੋਗੇ ਮੈਂ ਕਿਹਨਾਂ ਦੀ ਗੱਲ ਕਰਦਾ ਆ। ਸਿੰਗਰਸ ਵੀ ਨੇ, ਸਿੰਗਰਾਂ ਦੀ ਗੱਲ ਤਾਂ ਚਲੋ ਆਪਾਂ ਪਹਿਲਾਂ ਬਹੁਤ ਕਰ ਲਈ, ਪਰ ਹੁਣ ਮੈਨੂੰ ਐ ਲੱਗਿਆ ਕਿ ਯਾਰ ਇਹ ਗੱਲ ਕਰਨੀ ਚਾਹੀਦੀ ਹੈ। ਕੁਝ ਰਿਪੋਰਟਰਸ ਇਦਾਂ ਦੇ ਨੇ ਜਿਹੜੇ ਕਿਸੇ ਨਾਲ ਵੀ ਕੋਈ ਇੰਟਰਵਿਊ ਕਰਦੇ ਨੇ, ਆਪਣਾ ਪੋਡਕਾਸਟ ਕਰਦੇ ਨੇ, ਸਾਹਮਣੇ ਉਹਨਾਂ ਦੇ ਕੋਈ ਵੀ ਹੋਵੇ, ਉਹ nakodar ਨੂੰ ਮੰਨਦਾ ਹੋਵੇ ਜਾਂ ਨਾ ਮੰਨਦਾ ਹੋਵੇ, ਪਰ ਇਹਨਾਂ ਨੂੰ ਇਹ ਆਦਤ ਪਈ ਹੋਈ ਆ ਕਿ ਮੁੱਦਾ ਜਿਹੜਾ ਮਰਜ਼ੀ ਚੱਲਦਾ ਹੋਵੇ, ਵਿੱਚ ਉਹਨਾਂ ਨੇ nakodar ਦਾ ਨਾਮ ਲੈ ਆਉਣਾ ਕਿ nakodar ਦੇ ਵਿੱਚ ਐਸਾ ਕੀ ਆ ਜਿਹੜੇ ਉੱਥੇ ਲੋਕ ਜਾਂਦੇ ਨੇ, ਜਿਹੜੇ ਉੱਥੇ ਵੱਡੇ ਵੱਡੇ ਸਿੰਗਰ ਜਾਂਦੇ ਨੇ। ਮੈਂ ਸੁਣ ਕੇ ਨਾ ਕਈ ਵਾਰੀ ਬਹੁਤ ਹੱਸਦਾ ਹੁੰਨਾ ਕਿ ਯਾਰ ਜਿਹੜੇ ਲੋਕਾਂ ਨੂੰ nakodar ਬਾਰੇ ਪਤਾ ਹੀ ਨਹੀਂ, ਤੁਸੀਂ ਉਹਨਾਂ ਨੂੰ ਕਿਉਂ ਪੁੱਛਦੇ ਹੋ, ਹਨਾ? ਵੀ ਜਿਹੜੇ ਲੋਕ ਤੁਹਾਨੂੰ ਐ ਲੱਗਦਾ ਕਿ ਇਹ ਚੱਲ ਕੋਈ ਨਾ ਨਾਰਮਲ ਜਿਹਾ, ਇਹਨੂੰ ਪੁੱਛ ਲੈਂਦੇ ਆ, ਉਹਨਾਂ ਨੂੰ ਤੁਸੀਂ ਕਿਉਂ ਪੁੱਛਦੇ ਹੋ? ਮੰਨ ਲਓ ਮੈਂ ਆ, ਮੇਰੇ ਨਾਲ ਵੀ ਜੇ ਉਹ ਪੱਤਰਕਾਰ ਕੋਈ ਪੋਡਕਾਸਟ ਕਰਦਾ ਆ ਤਾਂ ਮੈਨੂੰ ਤਾਂ ਕੋਈ ਜਾਣਦਾ ਨਹੀਂ, ਮੇਰੇ ਨਾਲ ਪੋਡਕਾਸਟ ਕਰਨ ਦਾ ਕੋਈ ਫਾਇਦਾ ਨਹੀਂ, ਮੈਨੂੰ ਪੁੱਛਣ ਦਾ ਕੋਈ ਫਾਇਦਾ ਨਹੀਂ ਕਿ nakodar 'ਚ ਕੀ ਆ। ਸੋ ਇਹ ਉਹਨਾਂ ਪੱਤਰਕਾਰਾਂ ਦੇ ਲਈ ਇਹ ਮੇਰਾ ਸਵਾਲ ਆ, ਜਾਂ ਕਹਿ ਲਓ ਮੇਰੇ ਵੱਲੋਂ ਇੱਕ ਉਹਨਾਂ ਨੂੰ ਚੈਲੰਜ ਆ। ਸਾਈਂ ਲਾਡੀ ਸ਼ਾਹ ਸਰਕਾਰ ਦਾ ਨਾਮ ਲੈ ਕੇ ਮੈਂ ਕਹਿ ਰਿਹਾ ਆ ਕਿ ਮੈਂ ਇਹ ਕਹਿਣਾ ਚਾਹੁੰਦਾ ਉਹਨਾਂ ਪੱਤਰਕਾਰਾਂ ਨੂੰ ਕਿ ਭਾਈ ਤੁਸੀਂ ਆਮ ਸਾਡੇ ਵਰਗਿਆਂ ਨੂੰ ਪੁੱਛਣ ਨਾਲੋਂ, ਸਾਡੇ ਵਰਗਿਆਂ ਦਾ ਪੋਡਕਾਸਟ ਕਰਨ ਨਾਲੋਂ ਨਾ ਉਹਨਾਂ ਦਾ ਪੋਡਕਾਸਟ ਕਰੋ, ਉਹਨਾਂ ਦਾ ਇੰਟਰਵਿਊ ਕਰੋ ਤੇ ਉਹਨਾਂ ਤੋਂ ਪੁੱਛੋ nakodar ਦੇ ਵਿੱਚ ਕੀ ਆ। ਜਿਹੜੇ nakodar darbar ਤੋਂ ਸਾਈਂ ਲਾਡੀ ਸ਼ਾਹ ਸਰਕਾਰ ਦੇ ਆਸ਼ੀਰਵਾਦ ਤੋਂ ਜਿਹੜੇ ਅਫਸਰ ਬਣ ਗਏ, ਕੋਈ ਜੱਜ ਬਣ ਗਿਆ, ਕੋਈ ਪੁਲਿਸ ਅਫਸਰ ਬਣ ਗਿਆ, ਕੋਈ ਰਾਜਨੀਤੀ ਦੇ ਵਿੱਚ ਕਿਸੇ ਨੇ ਆਪਣਾ ਨਾਮ ਬਣਾ ਲਿਆ, ਮਤਲਬ ਬਹੁਤ ਤਕੜੇ ਤਕੜੇ ਲੈਵਲ ਦੇ ਅਫਸਰ nakodar darbar ਦੇ ਸੇਵਾਦਾਰ ਨੇ। ਤੇ ਮੈਨੂੰ ਲੱਗਦਾ ਕਿ ਇਹ ਉਹਨਾਂ ਪੱਤਰਕਾਰਾਂ ਨੂੰ ਵੀ ਪਤਾ ਹੋਣਾ ਕਿ ਕਿਹੜਾ ਕਿਹੜਾ ਆ, ਪਰ ਗੱਲ ਸਾਰੀ ਇਹ ਆ ਕਿ ਉਹਨਾਂ ਤੱਕ ਪਹੁੰਚਣ ਦੀ ਉਹਨਾਂ ਪੱਤਰਕਾਰਾਂ ਦੇ ਵਿੱਚ ਮੈਨੂੰ ਲੱਗਦਾ ਹਿੰਮਤ ਨਹੀਂ ਹੋਣੀ ਜਾਂ ਪਹੁੰਚ ਨਹੀਂ ਸਕਦੇ। ਸੋ ਮੇਰੇ ਵੱਲੋਂ ਇਹੀ ਬੇਨਤੀ ਆ ਉਹਨਾਂ ਪੱਤਰਕਾਰਾਂ ਨੂੰ ਕਿ ਬਾਈ ਜੀ ਤੁਸੀਂ ਜ਼ਰੂਰ ਸਾਡੇ ਵਰਗਿਆਂ ਨੂੰ ਪੁੱਛਣ ਨਾਲੋਂ ਤੁਸੀਂ ਉਹਨਾਂ ਅਫਸਰਾਂ ਨੂੰ ਪੁੱਛੋ ਜਾ ਕੇ ਕਿ nakodar darbar ਦੇ ਵਿੱਚ ਕੀ ਆ ਇਹੋ ਜਿਹਾ ਕਿ ਤੁਸੀਂ ਕਿਉਂ ਜਾਂਦੇ ਹੋ। ਤੇ ਇਹ ਵੀ ਨੋਟ ਕਰਿਓ ਕਿ ਜਿਹੜੇ ਉਹ nakodar darbar ਤੋਂ ਆਸ਼ੀਰਵਾਦ ਦੇ ਨਾਲ ਅਫਸਰ ਬਣੇ ਨੇ, ਕੋਈ ਜੱਜ ਬਣਿਆ, ਕੋਈ ਅਫਸਰ ਬਣਿਆ, ਕੋਈ ਵਕੀਲ ਬਣਿਆ, ਕੀ ਉਹ ਨਸ਼ੇੜੀ ਹੋਣਗੇ? ਉਹ ਨਸ਼ੇ ਕਰਦੇ ਹੋਣਗੇ?
ਜ਼ਰੂਰ ਮੇਰੀ ਇਸ ਗੱਲ ਦਾ ਧਿਆਨ ਰੱਖ ਕੇ, ਗੌਰ ਕਰਕੇ ਇਹ ਮੇਰਾ ਚੈਲੰਜ ਆ, ਪੂਰਾ ਜ਼ਰੂਰ ਕਰਿਓ। ਤੇ ਤੁਸੀਂ ਸਾਰੇ ਜਿੰਨੇ ਵੀ nakodar ਜਾਣ ਵਾਲੇ ਹੋ, ਜਿੰਨੇ ਵੀ ਸਾਈਂ ਜੀ ਨੂੰ ਮੰਨਣ ਵਾਲੇ ਹੋ, ਜਿੰਨੇ ਫਕੀਰਾਂ ਨੂੰ ਮੰਨਣ ਵਾਲੇ ਹੋ, ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ, ਇੰਨਾ ਸ਼ੇਅਰ ਕਰ ਦਿਓ, ਉਸ ਪੱਤਰਕਾਰ ਦੇ ਕੋਲੇ ਪਹੁੰਚ ਜਾਵੇ ਤੇ ਉਹ ਸਮਝ ਜਾਵੇ ਕਿ ਇਹ ਗੱਲ ਮੈਨੂੰ ਕਹਿ ਰਹੇ ਨੇ। ਸੋ jai sai ji ਦੀ।